ਕੋਰੀਅਰ ਡਿਲੀਵਰੀ ਕੰਪਨੀ ਦੇ ਮੁਲਾਜ਼ਮ ਕੋਲੋਂ ਅਣਪਛਾਤੇ ਲੁਟੇਰਿਆਂ ਵੱਲੋਂ ਲੁੱਟ-ਖੋਹ ਕਰਨ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਵਪ੍ਰੀਤ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਪਿੰਡ ਮਾੜੀ ਮੇਗਾ ਨੇ ਦੱਸਿਆ ਹੈ ਕਿ ਉਹ ਫਲਿੱਪਕਾਰਟ ਕੰਪਨੀ ਵਿੱਚ ਕੰਮ ਕਰਦਾ ਹੈ। ਉਹਦਾ ਕਹਿਣਾ ਹੈ ਕਿ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਪਨੀ ਦੇ ਕੋਰੀਅਰ ਲੋਕਾਂ ਦੇ ਘਰਾਂ ਵਿੱਚ ਦੇਣ ਲਈ ਜਾਂਦਾ ਹਾਂ। ਲਵਪ੍ਰੀਤ ਨੇ ਦੱਸਿਆ ਕਿ ਅੱਜ ਜਦ ਮੈਂ ਪਿੰਡ ਖਾਲੜਾ ਤੋਂ ਨਾਰਲੀ ਧੁੰਨ ਪਿੰਡ ਦੇ ਨਜ਼ਦੀਕ ਪੁੱਜਾ ਤਾਂ ਪਿੱਛੇ ਆਏ ਚਾਰ ਅਣਪਛਾਤੇ ਲੁਟੇਰਿਆਂ ਨੇ ਉਸ ਨੂੰ ਦਾਤਰ ਮਾਰ ਕੇ ਜ਼ਖਮੀ ਕਰਕੇ ਉਸ ਕੋਲੋਂ ਬਾਈ ਹਜ਼ਾਰ ਰੁਪਏ ਦੀ ਨਕਦੀ, ਡਿਲੀਵਰੀ ਬੈਗ ਅਤੇ ਉਸ ਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਮੈਂ ਆਪਣੀ ਜਾਨ ਮਸਾਂ ਬਚਾਈ ਹੈ। ਉਧਰ ਜਦ ਇਸ ਬਾਰੇ ਮਾਮਲੇ ਸੰਬੰਧੀ ਥਾਣਾ ਖਾਲੜਾ ਦੇ ਐਸਐਚਓ ਨਰਿੰਦਰ ਸਿੰਘ ਢੋਟੀ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਫੋਨ ਤੇ ਗੱਲਬਾਤ ਕਰਨ ਦੌਰਾਨ ਐਸਐਚਓ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ, ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ।
ਕੀ ਨਾਮ ਵੀਰੇ ਆਪਣਾ?
ਲਵਪ੍ਰੀਤ ਸਿੰਘ।
ਤੇ ਕੀ ਘਟਨਾ ਵਾਪਰੀ ਆਪਣੇ ਨਾਲ?
ਮੈਂ ਫਲਿੱਪਕਾਰਟ ਦੀ ਡਿਲੀਵਰੀ ਕਰਦਾ ਹੁੰਦਾ ਅਤੇ ਪਾਰਸਲ ਦੇਣ ਜਾ ਰਿਹਾ ਸਾਂ ਪਿੰਡ ਅਤੇ ਚਾਰ ਬੰਦੇ ਆਏ, ਉਹਨਾਂ ਮੇਰਾ ਮੋਟਰਸਾਈਕਲ ਖੋਹਿਆ, ਮੇਰਾ ਬੈਗ, ਮੇਰਾ ਫੋਨ ਖੋਹ ਰਹੇ ਸੀ, ਫਿਰ ਦਾਤਰ ਮਾਰੀ ਗਿਆ ਅਤੇ ਫਿਰ ਮੋਟਰਸਾਈਕਲ 'ਤੇ ਮੇਰਾ ਬੈਗ ਡਿਲੀਵਰੀ ਵਾਲਾ ਉਹ ਲੈ ਗਿਆ। ਫੋਨ ਖੋਹੁੰਦੇ ਸੀ, ਫੋਨ ਮੈਂ ਲੈ ਕੇ ਭੱਜ ਗਿਆ ਸਾਂ ਅਤੇ ਉਹ ਕਹਿੰਦੇ ਫੋਨ ਤੋਂ ਮੈਂ ਇਹਨਾਂ ਨਾਲ ਆਪਦੇ ਸ ਸਟਾਫ ਨਾਲ ਕੋਂਟੈਕਟ ਕੀਤਾ, ਇਹ ਫਿਰ ਆਏ ਸੀ। ਉਹਨਾਂ ਮੇਰੇ ਦਾਤਰ ਮਾਰੇ, ਬਹੁਤ ਇੱਥੇ ਬੁਰਾ ਹਾਲ ਆ, ਟੈਂਕੇ ਲੱਗੇ ਪਏ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਸੀ?
ਮੈਂ ਧੁੰਨ ਤੋਂ, ਨਾਰਲੀ ਪਿੰਡ ਤੋਂ ਜਾ ਰਿਹਾ ਸਾਂ ਧੁੰਨਾ ਵੱਲ ਨੂੰ, ਉੱਥੇ ਬਾਈਕਾਂ 'ਤੇ।
ਤੇ ਜਿਹੜੀ ਤੁਹਾਡੀ ਰਕਮ ਚੋਰੀ ਹੋਈ ਕਿੰਨੀ ਕੁ ਸੀ?
ਬਾਈ ਹਜ਼ਾਰ ਰੁਪਏ ਕੈਸ਼ ਸੀ ਸਾਰਾ।
ਤੇ ਹੋਰ ਹੋਰ ਕੀ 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 ਸਮਾਨ ਵਿੱਚ?
ਮੇਰਾ ਪਾਰਸਲ ਸੀ ਵਿੱਚ, ਬੈਗ ਸੀ, ਉਹਦੇ ਵਿੱਚ ਪਾਰਸਲ ਸੀ, ਵੀਹ ਪੱਚੀ ਪਾਰਸਲ ਉਹਦੇ ਵਿੱਚ ਸੀ। ਮੇਰਾ ਇੱਕ ਬਾਈਕ ਸੀ, ਮੋਟਰਸਾਈਕਲ ਮੇਰਾ, ਨਾਲ ਪੈ ਕੈਸ਼ ਸੀ, ਉਹ ਵੀ ਲੈ ਗਏ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਮੁੰਡੇ ਫੜੇ ਜਾਣ ਮੇਰਾ। ਹਾਂਜੀ।
ਕੀ ਨਾਮ ਵੀਰੇ ਆਪਣਾ?
ਲਵਪ੍ਰੀਤ ਸਿੰਘ।
ਤੇ ਕੀ ਘਟਨਾ ਵਾਪਰੀ ਆਪਣੇ ਨਾਲ?
ਮੈਂ ਫਲਿੱਪਕਾਰਟ ਦੀ ਡਿਲੀਵਰੀ ਕਰਦਾ ਹੁੰਦਾ ਅਤੇ ਪਾਰਸਲ ਦੇਣ ਜਾ ਰਿਹਾ ਸਾਂ ਪਿੰਡ ਅਤੇ ਚਾਰ ਬੰਦੇ ਆਏ, ਉਹਨਾਂ ਮੇਰਾ ਮੋਟਰਸਾਈਕਲ ਖੋਹਿਆ, ਮੇਰਾ ਬੈਗ, ਮੇਰਾ ਫੋਨ ਖੋਹ ਰਹੇ ਸੀ, ਫਿਰ ਦਾਤਰ ਮਾਰੀ ਗਿਆ ਅਤੇ ਫਿਰ ਮੋਟਰਸਾਈਕਲ 'ਤੇ ਮੇਰਾ ਬੈਗ ਡਿਲੀਵਰੀ ਵਾਲਾ ਉਹ ਲੈ ਗਿਆ। ਫੋਨ ਖੋਹੁੰਦੇ ਸੀ, ਫੋਨ ਮੈਂ ਲੈ ਕੇ ਭੱਜ ਗਿਆ ਸਾਂ ਅਤੇ ਉਹ ਕਹਿੰਦੇ ਫੋਨ ਤੋਂ ਮੈਂ ਇਹਨਾਂ ਨਾਲ ਆਪਦੇ ਸ ਸਟਾਫ ਨਾਲ ਕੋਂਟੈਕਟ ਕੀਤਾ, ਇਹ ਫਿਰ ਆਏ ਸੀ। ਉਹਨਾਂ ਮੇਰੇ ਦਾਤਰ ਮਾਰੇ, ਬਹੁਤ ਇੱਥੇ ਬੁਰਾ ਹਾਲ ਆ, ਟੈਂਕੇ ਲੱਗੇ ਪਏ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਸੀ?
ਮੈਂ ਧੁੰਨ ਤੋਂ, ਨਾਰਲੀ ਪਿੰਡ ਤੋਂ ਜਾ ਰਿਹਾ ਸਾਂ ਧੁੰਨਾ ਵੱਲ ਨੂੰ, ਉੱਥੇ ਬਾਈਕਾਂ 'ਤੇ।
ਤੇ ਜਿਹੜੀ ਤੁਹਾਡੀ ਰਕਮ ਚੋਰੀ ਹੋਈ ਕਿੰਨੀ ਕੁ ਸੀ?
ਬਾਈ ਹਜ਼ਾਰ ਰੁਪਏ ਕੈਸ਼ ਸੀ ਸਾਰਾ।
ਤੇ ਹੋਰ ਹੋਰ ਕੀ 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 ਸਮਾਨ ਵਿੱਚ?
ਮੇਰਾ ਪਾਰਸਲ ਸੀ ਵਿੱਚ, ਬੈਗ ਸੀ, ਉਹਦੇ ਵਿੱਚ ਪਾਰਸਲ ਸੀ, ਵੀਹ ਪੱਚੀ ਪਾਰਸਲ ਉਹਦੇ ਵਿੱਚ ਸੀ। ਮੇਰਾ ਇੱਕ ਬਾਈਕ ਸੀ, ਮੋਟਰਸਾਈਕਲ ਮੇਰਾ, ਨਾਲ ਪੈ ਕੈਸ਼ ਸੀ, ਉਹ ਵੀ ਲੈ ਗਏ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਮੁੰਡੇ ਫੜੇ ਜਾਣ ਮੇਰਾ। ਹਾਂਜੀ।
ਕੀ ਨਾਮ ਵੀਰੇ ਆਪਣਾ?
ਲਵਪ੍ਰੀਤ ਸਿੰਘ।
ਤੇ ਕੀ ਘਟਨਾ ਵਾਪਰੀ ਆਪਣੇ ਨਾਲ?
ਮੈਂ ਫਲਿੱਪਕਾਰਟ ਦੀ ਡਿਲੀਵਰੀ ਕਰਦਾ ਹੁੰਦਾ ਅਤੇ ਪਾਰਸਲ ਦੇਣ ਜਾ ਰਿਹਾ ਸਾਂ ਪਿੰਡ ਅਤੇ ਚਾਰ ਬੰਦੇ ਆਏ, ਉਹਨਾਂ ਮੇਰਾ ਮੋਟਰਸਾਈਕਲ ਖੋਹਿਆ, ਮੇਰਾ ਬੈਗ, ਮੇਰਾ ਫੋਨ ਖੋਹ ਰਿਹਾ ਸੀ, ਫਿਰ ਦਾਤਰ ਮਾਰੀ ਗਿਆ ਅਤੇ ਫਿਰ ਮੋਟਰਸਾਈਕਲ 'ਤੇ ਮੇਰਾ ਬੈਗ ਡਿਲੀਵਰੀ ਵਾਲਾ ਉਹ ਲੈ ਗਿਆ। ਫੋਨ ਖੋਹੁੰਦੇ ਸੀ, ਫੋਨ ਮੈਂ ਲੈ ਕੇ ਭੱਜ ਗਿਆ ਸਾਂ ਅਤੇ ਉਹ ਕਹਿੰਦੇ ਫੋਨ ਤੋਂ ਮੈਂ ਇਹਨਾਂ ਨਾਲ ਆਪਦੇ ਸ ਸਟਾਫ ਨਾਲ ਕੋਂਟੈਕਟ ਕੀਤਾ, ਇਹ ਫਿਰ ਆਏ ਸੀ। ਉਹਨਾਂ ਮੇਰੇ ਦਾਤਰ ਮਾਰੇ, ਬਹੁਤ ਇੱਥੇ ਬੁਰਾ ਹਾਲ ਆ, ਟੈਂਕੇ ਲੱਗੇ ਪਏ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਸੀ?
ਮੈਂ ਧੁੰਨ ਤੋਂ, ਨਾਰਲੀ ਪਿੰਡ ਤੋਂ ਜਾ ਰਿਹਾ ਸਾਂ ਧੁੰਨਾ ਵੱਲ ਨੂੰ, ਉੱਥੇ ਬਾਈਕਾਂ 'ਤੇ।
ਤੇ ਜਿਹੜੀ ਤੁਹਾਡੀ ਰਕਮ ਚੋਰੀ ਹੋਈ ਕਿੰਨੀ ਕੁ ਸੀ?
ਬਾਈ ਹਜ਼ਾਰ ਰੁਪਏ ਕੈਸ਼ ਸੀ ਸਾਰਾ।
ਤੇ ਹੋਰ ਹੋਰ ਕੀ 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 ਸਮਾਨ ਵਿੱਚ?
ਮੇਰਾ ਪਾਰਸਲ ਸੀ ਵਿੱਚ, ਬੈਗ ਸੀ, ਉਹਦੇ ਵਿੱਚ ਪਾਰਸਲ ਸੀ, ਵੀਹ ਪੱਚੀ ਪਾਰਸਲ ਉਹਦੇ ਵਿੱਚ ਸੀ। ਮੇਰਾ ਇੱਕ ਬਾਈਕ ਸੀ, ਮੋਟਰਸਾਈਕਲ ਮੇਰਾ, ਨਾਲ ਪੈ ਕੈਸ਼ ਸੀ, ਉਹ ਵੀ ਲੈ ਗਏ।
ਤੇ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਮੁੰਡੇ ਫੜੇ ਜਾਣ ਮੇਰਾ। ਹਾਂਜੀ।
ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।